ਅੰਮ੍ਰਿਤਸਰ ਪੰਜਾਬ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਕਾਂਗਰਸੀ ਵਰਕਰਾਂ ਤੇ ਲੀਡਰਾਂ ਨਾਲ ਆਉਣ ਵਾਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਮੀਟਿੰਗ ਕੀਤੀ। ਇਸ ਮੌਕੇ ਦਵਿੰਦਰ ਯਾਦਵ ਦਾ ਕਾਂਗਰਸੀ ਆਗੂਆਂ ਨੇ ਨਿੱਘਾ ਸਵਾਗਤ ਕੀਤਾ ਤੇ ਕਾਂਗਰਸ ਇੰਚਾਰਜ ਨੇ ਕਿਹਾ ਹੈ ਕਿ ਮੀਟਿੰਗ ਦਾ ਏਜੰਡਾ ਕਲੀਅਰ ਹੈ। ਜਦੋਂ ਤੱਕ ਮੈਂ ਪੰਜਾਬ ਇੰਚਾਰਜ ਬਣਿਆ ਹੈ, ਉਦੋਂ ਤੋਂ ਮੇਰੀ ਇਹੀ ਕੋਸ਼ਿਸ਼ ਹੈ ਮੇਰੇ ਵਰਕਰ ਤੇ ਮੇਰੇ ਲੀਡਰ ਇਕੱਠੇ ਰਹਿਣ। ਇਸ ਮੌਕੇ ਕਾਂਗਰਸ ਦੇ ਕਈ ਸੀਨੀਅਰ ਵਰਕਰ ਵੀ ਮੌਜੂਦ ਸਨ।
ਅੱਜ ਸਾਡੀ ਨਾ ਖੁੱਲੀ ਚਰਚਾ ਜਿਹੜੀ ਆ ਸਾਰੇ ਪੰਜਾਬ 'ਚ ਹੋ ਰਹੀ ਆ। ਤੁਸੀਂ ਦੇਖਿਆ ਜਦੋਂ ਦੇ ਦਵਿੰਦਰ ਯਾਦਵ ਜੀ ਸਾਡੇ ਜਿਹੜੇ ਪ੍ਰਭਾਰੀ ਬਣ ਕੇ ਆਏ ਨੇ, ਉਹ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਤੇ ਤੁਹਾਨੂੰ ਪਤਾ ਸਾਡੀ ਲੋਕ ਸਭਾ ਇਲੈਕਸ਼ਨਸ ਆ ਰਹੀਆਂ ਨੇ, ਉਹਦੇ ਵਾਸਤੇ ਇੱਕ ਜਿਹੜੀ ਖੁੱਲੀ ਚਰਚਾ ਦਾ ਮੰਚ ਤਿਆਰ ਕੀਤਾ ਗਿਆ ਕਾਂਗਰਸ ਦਿਹਾਤੀ ਦੇ ਵਿੱਚ, ਜਿਹਦੇ ਵਿੱਚ ਸਾਰੇ ਲੋਕ ਸਭਾ ਹਲਕਿਆਂ ਤੋਂ ਵਰਕਰ ਤਕਰੀਬਨ ਸਾਰੇ ਆਉਣਗੇ ਔਰ ਖੁੱਲ੍ਹ ਕੇ ਗੱਲ ਹੋਏਗੀ, ਆਪਣੇ ਦਿਲ ਦੀ ਗੱਲ। ਕਈ ਵਾਰੀ ਜਿਹੜਾ ਵਰਕਰ ਉਹ ਨਹੀਂ ਕਰ ਸਕਦਾ, ਕਿਉਂਕਿ ਮੀਟਿੰਗਾਂ ਤੁਸੀਂ ਅਕਸਰ ਵੇਖਦੇ ਜੇ, ਤੁਸੀਂ ਸਾਰੇ ਸਿਆਣੇ ਜੇ ਵੀ ਲੀਡਰਸ ਗੱਲ ਕਰ ਜਾਂਦੇ ਆ। ਇੱਥੇ ਅੱਜ ਲੀਡਰਸ ਗੱਲ ਨਹੀਂ ਕਰਨਗੇ, ਇੱਥੇ ਯਾਦਵ ਜੀ ਹਰ ਇੱਕ ਬੰਦੇ ਨੂੰ ਆਪਣਾ ਜਿਹੜਾ ਵਿਚਾਰ ਹੈ ਰੱਖਣ ਵਾਸਤੇ ਕਹਿਣਗੇ, ਤੂੰ ਆਪਣਾ ਵਿਚਾਰ ਰੱਖ ਸਕਦਾ ਤੇ ਖੁੱਲ੍ਹ ਕੇ ਬੋਲ ਸਕਦਾ। ਇਸੇ ਕਰਕੇ ਜਿਹੜੀ ਮੀਡੀਆ ਉਹਨੂੰ ਅਲਾਉਡ ਨਹੀਂਗਾ, ਕਿਉਂਕਿ ਇਹ ਘਰ ਦੇ ਵਿੱਚ ਇੱਕ ਸਮਾਗਮ ਹੈ। ਉਸ ਤੋਂ ਬਾਅਦ ਤੁਹਾਨੂੰ ਬਾਈਟ ਦਿੱਤੀ ਜਾਊਗੀ, ਹਰ ਇੱਕ ਚੀਜ਼ ਦੇ ਬਾਰੇ ਤੁਹਾਨੂੰ ਦੱਸਿਆ ਜਾਊਗਾ ਕੀ ਹੋਇਆ ਤੇ ਕਿਵੇਂ ਹੋਇਆ।
ਸਰ, ਕੌਣ ਕੌਣ ਸ਼ਾਮਲ ਹੋ ਰਿਹਾ ਇਸ ਮੀਟਿੰਗ ਵਿੱਚ?
ਸਾਰੇ, ਜਦੋਂ ਮੈਂ ਕਿਹਾ ਸਾਰੇ ਲੋਕ ਸਭਾ ਹਲਕੇ 'ਚ, ਸਾਰੇ ਪੰਜੇ ਵਿਧਾਨ ਸਭਾ ਦੇ ਵਿੱਚ ਜਿੰਨੇ ਸਾਡੇ ਲੀਡਰਸ ਨੇ, ਐਕਸ ਐਮਐਲਏਜ਼ ਨੇ, ਐਮਐਲਏਜ਼ ਨੇ, ਜਿੰਨੇ ਬਲਾਕ ਪ੍ਰੈਜ਼ੀਡੈਂਟ ਨੇ, ਜਿੰਨੇ ਪ੍ਰੈਜ਼ੀਡੈਂਟ ਨੇ, ਜਿੰਨੇ ਸਾਡੇ ਵਿੰਗ ਨੇ, ਚਾਹੇ ਉਹ ਦਿਹਾਤੀ ਦੇ ਵਿੰਗ ਨੇ, ਚਾਹੇ ਉਹ ਸ਼ਹਿਰੀ ਦੇ ਵਿੰਗ ਨੇ, ਯੂਥ ਦੇ ਵਿੰਗ ਨੇ, ਲੇਡੀਜ਼ ਦੇ ਵਿੰਗ ਨੇ, ਸਾਰੇ ਦੇ ਸਾਰੇ ਆ ਰਹੇ। ਦੇਖੋ, ਮੈਂ ਤੁਹਾਨੂੰ ਜਦੋਂ ਕਹਿ ਤਾ ਵੀ ਸਾਰੇ ਆਉਣਗੇ, ਇਹ ਖੁੱਲਾ ਚਰਚਾ ਹੈ, ਖੁੱਲੀ ਮੰਚ ਹੈ, ਕਿਸੇ ਨੂੰ ਪਰਸਨਲ ਇਨਵੀਟੇਸ਼ਨ ਨਹੀਂ ਗਿਆ। ਪਹਿਲੀ ਗੱਲ, ਕਿਸੇ ਨੂੰ ਪਰਸਨਲ, ਮੈਂ ਬੀਇੰਗ ਅ ਸਪੋਕਸਮੈਨ, ਮੈਂ ਅੰਮ੍ਰਿਤਸਰ ਤੋਂ ਸਪੋਕਸਮੈਨ ਹਾਂ, ਮੈਨੂੰ ਵੀ ਨਹੀਂ ਗਿਆ। ਪਰ ਇਹ ਸਾਡਾ ਖੁੱਲਾ ਮੰਚ ਆ, ਖੁੱਲੀ ਚਰਚਾ ਹੈ। ਜਦੋਂ ਸਾਰਾ ਅਖਾੜਾ ਹੀ ਖੁੱਲਾ ਹੈ ਤੇ ਫਿਰ ਜਿਹੜਾ ਮਰਜ਼ੀ ਆਵੇ।
ਲੱਗਦਾ ਕਿ ਜਿਹੜੇ ਰੁੱਸੇ ਉਹਨਾਂ ਨੂੰ ਮਨਾਇਆ ਜਾਵੇਗਾ?
ਦੇਖੋ, ਰੁੱਸਣਾ ਮਨਾਉਣਾ ਇਹ ਪਾਰਟੀਆਂ ਚੱਲਦਾ ਰਹਿੰਦਾ। ਬਹੁਤ ਵੱਡੀ 138 ਸਾਲ ਪੁਰਾਣੀ ਪਾਰਟੀ ਹੈ, ਇਹ ਚੱਲਦਾ ਰਹਿੰਦਾ ਹੈ। ਬਿਲਕੁਲ ਕੋਈ ਸ਼ੱਕ ਨਹੀਂ, ਬਹੁਤ ਸੋਹਣਾ ਤੁਹਾਡਾ ਕੁਐਸਚਨ ਹੈ। ਰੁੱਸਿਆਂ ਨੂੰ ਮਨਾ ਕੇ ਨਾਲ ਲੈ ਕੇ ਚੱਲਣ ਦੇ ਨਾਲ ਜਿਹੜੀ ਪਾਰਟੀ ਉਹ ਮਜ਼ਬੂਤ ਹੁੰਦੀ ਹੈ।
ਤੇ ਸਰ, ਇੱਕ ਚੀਜ਼ ਹੋਰ ਹੈ, ਲੱਗਦਾ ਕਿ ਬਿਆਨਬਾਜ਼ੀਆਂ ਕਰਕੇ ਪਾਰਟੀ ਥੋੜੀ ਡਿੱਗੀ?
ਦੇਖੋ, ਬਿਆਨਬਾਜ਼ੀ ਮੈਂ ਤੁਹਾਨੂੰ ਇੱਥੇ ਇਹ ਕਹਿਣਾ ਚਾਹੁੰਦਾ ਵੀ ਪਰਸਨਲ ਬਿਆਨਬਾਜ਼ੀ, ਜਿਹੜੀ ਤੁਹਾਡਾ ਪਰਸਨਲ ਨਿੱਜੀ ਵਿਚਾਰ ਨੇ, ਉਹ ਤੁਹਾਨੂੰ ਪਾਰਟੀ ਪਲੇਟਫਾਰਮ ਦੇ ਉੱਤੇ ਆ ਕੇ ਨਹੀਂ ਦੇਣੇ ਚਾਹੀਦੇ। ਪਾਰਟੀ ਪਲੇਟਫਾਰਮ ਇੱਕ ਬਹੁਤ ਵੱਡਾ ਪਲੇਟਫਾਰਮ ਹੁੰਦਾ। ਤੁਹਾਡੇ ਮੂੰਹ ਚੋਂ ਜਿਹੜੇ ਸ਼ਬਦ ਨਿਕਲ ਗਏ, ਵਾਣ ਵਾਂਗੂ ਨਿਕਲ ਗਏ ਨੇ। ਜੇ ਤੁਹਾਡੇ ਕੋਲ ਨਿੱਜੀ ਵਿਚਾਰ ਹੈ, ਤੁਸੀਂ ਆਪਣੇ ਨਿੱਜੀ ਵਿਚਾਰ ਕਿਤੇ ਹੋਰ ਬਹਿ ਕੇ ਕਰ ਸਕਦੇ ਜੀ। ਅੱਜ ਮੈਂ ਪਾਰਟੀ ਪਲੇਟਫਾਰਮ ਤੇ ਬੋਲ ਰਿਹਾ, ਮੇਰੇ ਨਰਿੰਦਰ ਸਿੰਘ ਸੰਧੂ ਦੇ ਪਰਸਨਲ ਵਿਚਾਰ ਇੱਕ ਵੱਖਰੀ ਚੀਜ਼ ਹੋਣਗੇ, ਪਰ ਜੋ ਮੈਂ ਗੱਲ ਕਰੂੰਗਾ ਉਹ ਪਾਰਟੀ ਦੀ ਗੱਲ ਹੋਊਗੀ। ਜਦੋਂ ਆਪਾਂ ਪਾਰਟੀ ਦੀ ਗੱਲ ਕਰਦੇ ਹਾਂ, ਪਾਰਟੀ ਦੇ ਹਿੱਤ ਦੀ ਗੱਲ ਕਰਨੀ ਚਾਹੀਦੀ, ਨਾ ਕਿ ਪਰਸਨਲ ਆਪਣੀ।
ਨਿੱਜੀ ਵਿਚਾਰ ਕਿੱਧਰ ਇਸ਼ਾਰਾ ਹੈਗਾ ਤੁਹਾਡਾ?
ਨਹੀਂ, ਮੇਰਾ ਕਿਤੇ ਇਸ਼ਾਰਾ ਨਹੀਂ। ਮੈਂ ਦੇਖੋ, ਮੈਂ
ਇਹੀ ਗੱਲ ਕਰ ਦਿੰਦੇ ਆ, ਨਵਜੋਤ ਸਿੰਘ ਸਿੱਧੂ ਆਪਣੀ ਰੈਲੀ ਕਰ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਨਵਜੋਤ ਸਿੰਘ ਸਿੱਧੂ ਜੀ ਰੈਲੀਆਂ ਕਰ ਰਹੇ ਨੇ, ਉਹਦੇ ਬਾਰੇ ਤੁਹਾਨੂੰ ਸਾਡੇ ਜਦੋਂ ਦਵਿੰਦਰ ਯਾਦਵ ਜੀ ਮੀਟਿੰਗ ਖਤਮ ਹੋਏਗੀ, ਤੁਹਾਨੂੰ ਸਾਰੀ ਗੱਲ ਦੱਸਣਗੇ। ਤੁਸੀਂ ਰੋਜ਼ ਕੁਐਸਚਨ ਇਸੇ ਗੱਲ ਤੇ ਪੁੱਛਦੇ ਹੋ।
ਪ੍ਰਧਾਨ ਤੇ ਕਾਰਵਾਈ ਕਰ ਦਿੱਤੀ ਗਈ, ਨਵਜੋਤ ਸਿੰਘ ਸਿੱਧੂ ਤੇ ਕੋਈ ਕਾਰਵਾਈ ਨਹੀਂ ਕੀਤੀ।
ਦੇਖੋ, ਮੌਕੇ ਦੇ ਪ੍ਰਧਾਨ ਦੀ ਜਿਹੜੀ ਕਾਰਵਾਈ ਕੀਤੀ ਗਈ, ਉਹ raja warring ਜੀ ਨੇ ਕਮੇਟੀ ਦੀ ਮੀਟਿੰਗ ਤੋਂ ਬਾਅਦ ਫੈਸਲਾ ਕੀਤਾ ਹੈ।
ਸਿੱਧੂ ਜੀ ਦੇ ਬਾਰੇ ਕੀ ਫੈਸਲਾ ਲੈਣਾ, ਕੀ ਨਹੀਂ ਲੈਣਾ, ਇਹ ਮੇਰੇ ਹੱਕ 'ਚ ਨਹੀਂਗਾ।
ਕਿਆ ਸਿੱਧੂ ਅਨੁਸ਼ਾਸਨ ਭੰਗ ਕਰ ਰਹੇ ਕਿ ਨਹੀਂ ਕਰ ਰਹੇ?
ਨਹੀਂ, ਦੇਖੋ, ਇਹ ਤੁਸੀਂ ਸਾਰੇ ਸਿਆਣੇ ਜੇ, ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਸਿੱਧੂ ਸਾਹਿਬ, ਇੱਕ ਸਵਾਲ ਆ ਕਿ ਆਪਸ ਚ ਨੋਕ ਝੋਕ ਤਾਂ ਚਲੋ ਠੀਕ ਆ, ਤੁਸੀਂ ਮੰਨਿਆ ਕਿ ਆਪਸ ਚ ਪਾਰਟੀਆਂ 'ਚ ਹੁੰਦੀ ਰਹਿੰਦੀ ਹੈ, ਪਰ ਇੱਕ ਦੂਜੇ ਦੇ ਅੰਗ ਵੱਢਣ ਤੱਕ ਗੱਲਾਂ ਪਹੁੰਚ ਚੁੱਕੀਆਂ ਨੇ।
<laughs> ਦੇਖੋ, ਕਈ ਵਾਰੀ ਨਾ ਸ਼ਬਦ ਜਿਹੜੇ ਹੁੰਦੇ ਨੇ ਨਾ, ਉਹ ਕਹਿੰਦੇ ਸ਼ਬਦ ਧਿਆਨ ਸੇ ਬੋਲੀਏ, ਸ਼ਬਦ ਕੇ ਹਾਥ ਨਾ ਪਾਓ, ਇੱਕ ਸ਼ਬਦ ਔਸ਼ਧ ਕਰੇ ਔਰ ਇੱਕ ਸ਼ਬਦ ਮਾਰੇ ਬਾਣ। ਸ਼ਬਦਾਂ ਦਾ ਚਯਨ ਤਰੀਕੇ ਨਾਲ ਕਰਨਾ ਚਾਹੀਦਾ, ਕੋਈ ਸ਼ੱਕ ਨਹੀਂਗਾ। ਸ਼ਬਦ ਧਿਆਨ ਨਾਲ ਬੋਲਣੇ ਚਾਹੀਦੇ ਆ। ਕੋਈ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਉੱਚਾ ਹੋਵੇ, ਨੀਵਾਂ ਹੋਵੇ, ਹਰ ਪਾਰਟੀ 'ਚ ਇੱਕ ਬਰਾਬਰ ਆ। ਆਪਣਾ ਜਿਹੜਾ ਤੁਹਾਡਾ ਪਰਸਨਲ, ਮੈਂ ਫੇਰ ਉਹੀ ਗੱਲ ਕਰੂੰਗਾ, ਜਿਹੜਾ ਤੁਹਾਡਾ ਨਿੱਜੀ ਬਿਆਨ ਆ, ਉਹ ਤੁਸੀਂ ਪਾਰਟੀ ਪਲੇਟਫਾਰਮ ਤੇ ਆ ਕੇ ਨਹੀਂ ਦੇਣਾ ਚਾਹੀਦਾ। ਔਰ ਸਭ ਤੋਂ ਜ਼ਰੂਰੀ ਗੱਲ, ਤੁਸੀਂ ਵੀ ਸਾਰੇ ਬੜੇ ਸਤਿਕਾਰ ਦੇ ਜੋ ਰੋਜ਼ ਮੈਂ ਰਹਿੰਦੇ ਹੋ, ਸ਼ਬਦਾਂ ਦਾ ਚਯਨ ਮੈਂ ਕਹਿੰਦਾ ਬੜੇ ਧਿਆਨ ਪੂਰਵਕ ਕਰਨਾ ਚਾਹੀਦਾ।
2022 ਦੀ ਇਲੈਕਸ਼ਨ ਵੀ ਜਿਹੜੀ ਕਿ ਸ਼ਬਦਾਂ ਚ ਨਾ ਕਰਕੇ ਸਹੀ ਕਰਕੇ ਹਾਰੇ ਸੀਗੇ ਕਾਂਗਰਸ।
ਬਿਲਕੁਲ, ਮੈਨੂੰ ਕਹਿਣ 'ਚ ਕੋਈ ਸ਼ੱਕ ਨਹੀਂਗਾ, ਆਪਸੀ ਖਾਨਾ ਜੰਗੀ ਕਰਕੇ ਸਾਨੂੰ ਨੁਕਸਾਨ ਹੋਇਆ ਸੀ। We are on the front seat, ਅਸੀਂ ਫਰੰਟ ਸੀਟ ਤੇ ਬੈਠੇ ਸੀ ਪਰ ਪਿੱਛੇ ਚਲੇ ਗਏ, ਕਾਰਨ ਆਪਸੀ ਨੁਕਸਾਨ। ਅੱਜ ਜਿਹੜਾ ਖੁੱਲਾ ਮੰਚ ਸੱਜਿਆ ਹੈ, ਜਿਹੜੇ ਤੁਸੀਂ ਬਾਕੀ ਸ਼ਹਿਰਾਂ 'ਚ ਵੀ ਵੇਖਿਆ ਸੱਜੇ ਨੇ, ਇਸੇ ਕਰਕੇ ਹੀ ਆ ਵੀ ਜਿਹੜਾ ਵਰਕਰ ਆ ਉਹ ਆਪਣੀ ਗੱਲ ਖੁੱਲ੍ਹ ਕੇ ਕਰ ਸਕੇ। ਜਦੋਂ ਆਪਾਂ ਡਾਇਲੌਗਸ ਕਰਦੇ ਆ, ਕੋਈ ਨਾ ਕੋਈ ਚੰਗੀ ਗੱਲ ਵਿੱਚੋਂ ਨਿਕਲ ਕੇ ਆਉਂਦੀ ਆ। ਇਸ ਕਰਕੇ ਇਹ ਡਾਇਲੌਗਸ ਨੇ, ਡਾਇਲੌਗਸ ਦੇ ਵਿੱਚੋਂ ਤੁਸੀਂ ਦੇਖ ਲੈਣਾ, ਹੋਰ 3-4 ਮਿੰਟ ਘੰਟੇ ਨੂੰ ਮੀਟਿੰਗ ਖਤਮ ਹੋ ਜੂਗੀ ਔਰ ਚੰਗੀ ਇੱਕ ਪਾਇਦਾਰ ਕੋਈ ਚੀਜ਼ ਜਿਹੜੀ ਆ ਉਹ ਨਿਕਲ ਕੇ ਇਹਦੇ ਵਿੱਚੋਂ ਨਿਕਲ ਕੇ ਆਊ।
मीटिंग का एजेंडा क्लियर है। जैसा कि आपको मालूम है, मैं जब से इंचार्ज पंजाब बना हूँ तब से मेरी ये कोशिश है कि हमारे जो कार्यकर्ता हैं, हमारे लीडर्स हैं, हम उनसे मिल सकें, उनसे बात कर सकें, उनसे चर्चा कर सकें, क्या क्या समस्याएं वो देखते हैं, क्या क्या हमारे जो चैलेंजेस हैं वो हमारे सामने क्या है, और उसमें जो हमारे कार्यकर्ता हैं, चाहे वो बूथ के लेवल का है, चाहे वो हमारे मंडल के लेवल का है, उन सभी के हम सुझाव ले रहे हैं इस दौरान। तो बहुत अच्छे सुझाव मुझे पिछली जो मीटिंग 6 हमने अभी तक हर पार्लियामेंट में की हैं, बहुत अच्छे सुझाव आए हैं और मुझे लगता है कि हमारी जो यहाँ पर ऑर्गेनाइजेशन है वो बहुत मजबूती के साथ अपना काम कर रही है।
कई रुसे हुए नजर आ रहे हैं, उनको लेकर भी सवाल खड़े हो रहे हैं।
नहीं, raja warring जी भी आ रहे हैं, 2 दिन जरूर उनको तबीयत खराब होने की वजह से वो नहीं पहुंच पाए थे, लेकिन raja warring जी हैं या बाजवा जी हैं या हमारे जितने भी सीनियर लीडर्स हैं।
एमपी का जो उम्मीदवार होगा उसके लिए भी चर्चा होगी इस पे?
अभी नहीं, ये सिर्फ हमारे संगठन को कैसे मजबूत किया जा सकता है, संगठन क्या क्या चैलेंजेस देखता है, उस बारे में चर्चा रहेगी।
आप सिद्धू भी नहीं पहुंच रहे मीटिंग में। नवजोत सिद्धू भी नहीं अमृतसर से है।
हाँ, निश्चित ही, चाहे कोई भी हो उसके खिलाफ।
ਸਾਡੇ ਬਲੋਕਾਂ ਦੇ ਪ੍ਰਧਾਨ, ਸਾਡੇ ਜਿਹੜੇ ਮੰਡਲਾਂ ਦੇ ਪ੍ਰਧਾਨ ਹੈ, ਉਹਨਾਂ ਦੀ ਅੱਜ ਇਹ ਮੀਟਿੰਗ ਹੈ ਔਰ ਸਾਡੇ ਪ੍ਰਭਾਰੀ ਦਵਿੰਦਰ ਯਾਦਵ ਜੀ, raja warring ਜੀ, ਉਹ ਔਰ ਸੀਐਲਪੀ ਦੇ ਲੀਡਰ ਪ੍ਰਤਾਪ ਬਾਜਵਾ ਜੀ, ਉਹ ਅੱਜ ਇੱਥੇ ਆ ਰਹੇ ਆ ਔਰ ਉਹਨਾਂ ਦੀ ਉਹ ਮੀਟਿੰਗ ਹੈ। ਔਰ ਕਿਉਂਕਿ ਇਹ ਜਿਹੜੀ ਮੀਟਿੰਗ ਹੈ, ਇਹ ਪਰਸਨਲੀ ਫੀਡਬੈਕ ਲੈਣ ਵਾਸਤੇ, ਜਿਹੜਾ ਵਰਕਰ ਹੈ ਉਹਨਾਂ ਦੇ ਕੋਲੋਂ ਫੀਡਬੈਕ ਲੈਣ ਵਾਸਤੇ ਉਹਨਾਂ ਨੇ ਮੀਟਿੰਗ ਬੁਲਾਈ ਹੈ। ਸ਼ਾਇਦ ਇਸ ਗੱਲ ਵਾਸਤੇ ਮੇਰੇ ਮਿੱਤਰ ਜਿਹੜੇ ਤੁਸੀਂ ਸਾਰੇ ਸਾਥੀ ਹੋ, ਉਹ ਤੁਹਾਨੂੰ ਇਸ ਗੱਲ ਦਾ ਆਬਜੈਕਸ਼ਨ ਹੈ ਕਿ ਤੁਹਾਨੂੰ ਉਹਨਾਂ ਨੇ ਅਲਾਓ ਨਹੀਂ ਕਰਦੇ ਪਏ, ਲੇਕਿਨ ਇਹ ਹੈ ਕਿ ਤੁਹਾਨੂੰ ਪ੍ਰੋਪਰ ਇਹਨਾਂ ਨਾਲ ਇੰਟਰੈਕਸ਼ਨ ਕਰਨ ਦਾ ਮੌਕਾ ਜ਼ਰੂਰ ਮਿਲੇਗਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਫਿਲਹਾਲ ਕਿਉਂਕਿ ਅਜੇ ਪਰਸਨਲ ਪਾਰਟੀ ਦੇ ਕਨਫੀਡੈਂਸ਼ੀਅਲ ਮੀਟਿੰਗ ਹੈਗੀ ਹੈ, ਇਸ ਲਈ ਮੈਂ ਤੁਹਾਨੂੰ ਬੇਨਤੀ ਕਰਾਂਗਾ ਸਾਰੇ ਸਾਥੀਆਂ ਨੂੰ ਕਿ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ ਔਰ ਤੁਹਾਨੂੰ ਬਿਲਕੁਲ ਪ੍ਰੋਪਰ ਇੱਜ਼ਤ ਮਾਨ ਸਨਮਾਨ ਦੇ ਨਾਲ ਮੌਕਾ ਮਿਲੇਗਾ।
ਡਾਕਟਰ ਸਾਹਿਬ, ਜਿਹੜੇ ਲੱਗਦਾ ਕਿ ਜਿਹੜੇ ਰੁੱਸੇ ਹੋਏ ਉਹਨਾਂ ਨੂੰ ਮਨਾਇਆ ਜਾਵੇਗਾ?
ਦੂਸਰੇ ਲੀਡਰ ਵੀ ਇੱਥੇ ਪਹੁੰਚਣਗੇ ਜੀ, ਜਿਹੜੇ ਰੁੱਸੇ ਹੋਏ ਲੀਡਰ ਨੇ ਕਾਂਗਰਸ ਤੋਂ?
ਬਈ ਸਾਰੇ ਰੁੱਸਿਆਂ ਨੂੰ ਮਨਾਇਆ ਜਾਏਗਾ, ਇਸ ਗੱਲ 'ਚ ਕੋਈ ਸ਼ੱਕ ਹੈ ਹੀ ਨਹੀਂ ਕਿ ਰੁੱਸਿਆਂ ਨੂੰ ਵੀ ਮਨਾਇਆ ਜਾਏਗਾ ਔਰ ਜਿਹੜੇ ਮੰਨੇ ਹੋਏ ਆ ਉਹਨੂੰ ਤਗੜਿਆਂ ਕਰਕੇ ਵੀ ਚਲਾਇਆ ਜਾਏਗਾ। ਇਹ ਸਾਰਾ ਕੁਝ ਚੱਲੇਗਾ।
ਪਰ ਡਾਕਟਰ ਸਾਹਿਬ, ਜਿਹੜੇ ਨਿੱਜੀ ਵਿਚਾਰ ਦਿੰਦੇ ਆ ਉਹਨਾਂ ਦਾ ਫਿਰ ਕੀ ਕੀਤਾ ਜਾਵੇ?
ਕੋਈ ਗੱਲ ਨਹੀਂ ਨਾ, ਉਹ ਨਿੱਜੀ ਵਿਚਾਰਾਂ ਤੇ ਵੀ ਵਿਚਾਰ ਹੋ ਰਿਹਾ ਹੈ।
ਪਰ ਸਿੱਧੂ ਸਾਹਿਬ ਵੱਖਰੇ ਵੱਖਰੇ ਰੈਲੀਆਂ ਕਰ ਰਹੇ ਨੇ, ਉਹਨਾਂ ਬਾਰੇ?
ਸਭ
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਹਰ ਗੱਲ ਤੇ ਕਾਂਗਰਸ ਹਾਈਕਮਾਨ ਦੀ ਨਿਗਾਹ ਹੈ, ਹਰ ਚੀਜ਼ ਨੂੰ ਕਾਂਗਰਸ ਹਾਈਕਮਾਨ ਦੇਖ ਰਹੀ ਹੈ। ਜਦੋਂ ਕਾਂਗਰਸ ਹਾਈਕਮਾਨ ਦੇਖ ਰਹੀ ਹੈ ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਸਾਨੂੰ ਵੇਟ ਕਰਨੀ ਚਾਹੀਦੀ ਹੈ ਥੋੜ੍ਹੀ ਜਿਹੀ ਔਰ ਤੁਸੀਂ ਦੇਖੋਗੇ ਕਿ ਇਹ ਸਾਰਾ ਕੁਝ ਠੀਕ ਹੋ ਜਾਏਗਾ।
ਬਨਵਾਰੀ ਲਾਲ ਪੁਰੋਹਿਤ ਨੇ ਚਿੰਤਾ ਜਤਾਈ ਹੈ, ਵੇਰਕਾ ਸਾਹਿਬ, ਪੰਜਾਬ ਗਵਰਨਰ ਨੇ ਚਿੰਤਾ ਜਤਾਈ ਹੈ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ, ਮੈਂ ਆਪ ਆ ਕੇ ਸਰਹੱਦੀ ਇਲਾਕਾ ਦਾ ਦੌਰਾ ਕਰਦਾ ਤੇ।
ਡਾਕਟਰ ਸਾਹਿਬ, ਲੱਗਦਾ ਕਿ ਜੇ ਬਿਆਨਬਾਜ਼ੀਆਂ ਇਦਾਂ ਹੀ ਹੋਣਗੀਆਂ ਤਾਂ ਪਾਰਟੀ ਕਮਜ਼ੋਰ ਹੋਵੇਗੀ?
ਬਈ Bhagwant mann ਜੀ ਉਹਨਾਂ ਦੇ ਕੋਲ ਗਏ ਸੀ, ਉਹਨਾਂ ਦੇ ਗੋਡੀ ਹੱਥ ਵੀ ਲਾਇਆ ਤੇ ਉਹਨਾਂ ਨੇ ਜੱਫੀ ਵੀ ਪਾਈ। ਉਸ ਵਕਤ ਮੈਨੂੰ ਲੱਗਦਾ ਸੀ ਕਿ Bhagwant mann ਨੂੰ ਕਮਰੇ 'ਚ ਬੁਲਾ ਕੇ ਤੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ ਤੇ Bhagwant mann ਜੀ ਬਜਾਏ ਪੰਜਾਬ ਦੇ ਵਿੱਚ ਸੀਰੀਅਸ ਹੋਣ ਦੀ ਬਜਾਏ ਮੈਂ ਦੇਖ ਰਿਹਾ ਕਿ Bhagwant mann ਉੱਥੇ ਕਦੀ ਮਿਰਜ਼ਾ ਗਾ ਰਹੇ ਆ, ਕਦੀ ਸੱਸੂ ਪੁੰਨੂ ਗਾ ਰਹੇ ਆ ਔਰ ਹੇਕਾਂ ਲਾ ਰਹੇ ਆ, ਲੇਕਿਨ ਮੈਂ ਸਮਝਦਾ ਕਿ ਉਹ ਸੀਰੀਅਸ ਨਹੀਂ ਹੈ।